ਸਾਹਿਬ ਫਿਰੋਜ਼ਪੁਰ ਭੁਪਿੰਦਰ ਸਿੰਘ ਜੀ ਦੀ ਨਿਗਰਾਨੀ ਦੇ ਵਿੱਚ CIA ਦੀ ਟੀਮ ਨੇ ਬੜਾ ਅੱਛਾ ਕੰਮ ਕੀਤਾ ਔਰ ਸਦਰ ਫਾਜ਼ਿਲਕਾ, ਸਦਰ ਫਿਰੋਜ਼ਪੁਰ ਦੇ ਵਿੱਚ FIR register ਕੀਤੀ ਸੀ 52 ਨੰਬਰ। ਇਹਦੇ 'ਚ ਪਹਿਲਾਂ 2 ਕਿਲੋ 717 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਸੀਗੀ, ਚਾਰ ਵਿਅਕਤੀ ਗ੍ਰਿਫਤਾਰ ਕੀਤੇ ਗਏ ਸੀਗੇ ਔਰ ਫਰਦਰ ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜਾ 19 ਕਿਲੋ 500 ਕੁਛ ਗ੍ਰਾਮ ਹੋਰ ਰਿਕਵਰ ਕੀਤੀ ਗਈ ਹੈ। ਟੋਟਲ 22.5 ਕਿਲੋ ਦੇ ਅਰਾਊਂਡ ਟੋਟਲ ਰਿਕਵਰੀ ਹੋ ਗਈ ਔਰ ਦੋ ਗਲੌਕ ਪਿਸਟਲ ਜਿਹੜੇ ਨੇ ਉਹ ਬਰਾਮਦ ਕੀਤੇ ਨੇ ਇਹਨਾਂ ਕੋਲੋਂ।
ਸਰ, ਇਹ ਜਿਹੜੇ ਰਹਿਣ ਵਾਲੇ ਕਿੱਥੋਂ ਦੇ ਸੀਗੇ ਆਰੋਪੀ?
ਇਹ ਤਿੰਨ ਤਾਂ ਫਿਰੋਜ਼ਪੁਰ ਦੇ ਹੀ ਰਹਿਣ ਵਾਲੇ ਨੇ, ਇੱਕ ਫਾਜ਼ਿਲਕਾ ਏਰੀਆ ਦਾ ਰਹਿਣ ਵਾਲਾ ਜੀ।
ਔਰ ਸਰ, ਉਮਰ ਜਿਹੜੀ ਹੈ ਕਿੰਨੀ ਕੁ ਹੋਏਗੀ?
ਇਹ ਯੰਗ ਨੇ ਜੀ, ਬਿਲਕੁਲ ਯੰਗ ਨੇ ਔਰ ਇਹਦੇ ਵਿੱਚ ਜਿਹੜਾ ਇਹਨਾਂ ਦੇ ਇੱਕ ਆਦਮੀ ਜਿਹੜਾ ਮਲੂਕ ਹੈ, ਇਹ ਤੇ 11 ਕਿਲੋ ਦਾ ਪਹਿਲਾਂ ਵੀ ਪਰਚਾ ਦਰਜ ਹੈ।
ਸਰ, ਕੁਝ ਪੈਸੇ ਵੀ
ਸਾਰੇ ਪੁਰਾਣੇ ਇਹਨਾਂ ਦੇ ਮੁਕੱਦਮੇ ਪਹਿਲਾਂ ਵੀ ਹੈਗੇ ਤੇ ਜਾਂ ਕੋਈ ਫਸਟ ਟਾਈਮ ਹੈਗੇ?
ਨਹੀਂ, ਫਸਟ ਟਾਈਮਰ ਵੀ ਹੈ ਜੀ। ਹਾਂਜੀ, ਕੁਝ ਹਾਂ, ਡਰੱਗ ਮਨੀ ਵੀ ਇਹਦੇ 2 ਲੱਖ ਕੁਛ ਹਜ਼ਾਰ ਜਿਹੜਾ ਵਾ, 2 ਲੱਖ 5 ਹਜ਼ਾਰ ਰੁਪਇਆ ਡਰੱਗ ਮਨੀ ਨਾਲ ਮਿਲਿਆ।
ਸਰ, ਪੈਸੇ ਵੀ ਨਾਲ?
ਪਿਸਟਲ ਕਿੰਨੇ?
ਦੋ ਪਿਸਟਲ ਨੇ ਗਲੌਕ।
ਸਰ, ਇਹ ਕੀ ਡਰੋਨ ਹੀ ਆਈ ਲੱਗਦਾ ਹੈ?
ਹਾਂ, ਇਹ ਅਜੇ ਤੱਕ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਲੱਗਦਾ ਡਰੋਨ ਨਾਲ ਹੀ ਆਈ ਹੈ, ਤਾਂ ਪਾਕਿਸਤਾਨੀ ਸਮਗਲਰ ਜਿਹੜੇ ਇਹਨਾਂ ਨਾਲ ਕੰਟੈਕਟ ਵਿੱਚ ਸੀਗੇ।
ਸਰ, ਅਲੱਗ-ਅਲੱਗ ਜੇ ਆਪਾਂ ਗੱਲ ਕਰੀਏ ਏਰੀਏ ਦੇ ਹੈਗੇ ਨੇ, ਕਿਸ ਤਰ੍ਹਾਂ ਨਾਲ ਸੰਪਰਕ ਕਿਵੇਂ ਨੇ, ਕੀ ਕੋਈ?
ਦੇਖੋ, ਤਿੰਨ ਤਾਂ ਫਿਰੋਜ਼ਪੁਰ ਜ਼ਿਲ੍ਹੇ ਦੇ ਨੇ, ਇਹ ਅਰਨੀ ਵਾਲਾ ਦਾ ਹੈਗਾ। ਉਤੋਂ ਸੋ ਕੋਈ ਲੰਬਾ ਡਿਸਟੈਂਸ ਨਹੀਂ ਹੈ, ਆਪਸ ਤਾਲਮੇਲ ਇਹਨਾਂ ਦਾ ਕਿਸੇ ਤਰੀਕੇ ਵੀ ਹੋ ਸਕਦਾ।
ਸਰ, ਕੋਈ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਫਾਰਵਰਡ?
ਬਿਲਕੁਲ ਜੀ, ਬਿਲਕੁਲ, ਅਸੀਂ ਫਰਦਰ ਤਫਤੀਸ਼ ਕਰ ਰਹੇ ਹੈਗੇ ਆ। BSF ਵੀ ਸਾਡੇ ਨਾਲ ਐਸੋਸੀਏਟ ਕਰ ਰਹੀ ਹੈ ਜੇ ਕਿੱਥੋਂ ਕ੍ਰਾਸਿੰਗ ਹੋਈ, ਕਿਵੇਂ ਹੋਈ, ਸਾਰਾ ਕੁਝ ਅਸੀਂ ਦੇਖ ਰਹੇ ਹਾਂ। ਇਸ ਰਿਕਵਰੀ ਵੇਲੇ ਵੀ BSF ਸਾਡੇ ਨਾਲ ਸੀਗੇ। ਸਾਹਿਬ ਫਿਰੋਜ਼ਪੁਰ ਭੁਪਿੰਦਰ ਸਿੰਘ ਜੀ ਦੀ ਨਿਗਰਾਨੀ ਦੇ ਵਿੱਚ CIA ਦੀ ਟੀਮ ਨੇ ਬੜਾ ਅੱਛਾ ਕੰਮ ਕੀਤਾ। ਸਦਰ ਫਿਰੋਜ਼ਪੁਰ ਦੇ ਵਿੱਚ FIR register ਕੀਤੀ ਸੀ 52 ਨੰਬਰ। ਇਹਦੇ 'ਚ ਪਹਿਲਾਂ 2 ਕਿਲੋ 717 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਸੀਗੀ, ਚਾਰ ਵਿਅਕਤੀ ਗ੍ਰਿਫਤਾਰ ਕੀਤੇ ਗਏ ਸੀਗੇ ਔਰ ਫਰਦਰ ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜਾ 19 ਕਿਲੋ 500 ਕੁਛ ਗ੍ਰਾਮ ਹੋਰ ਰਿਕਵਰ ਕੀਤੀ ਗਈ ਹੈ। ਟੋਟਲ 22.5 ਕਿਲੋ ਦੇ ਅਰਾਊਂਡ ਟੋਟਲ ਰਿਕਵਰੀ ਹੋ ਗਈ ਔਰ ਦੋ ਗਲੌਕ ਪਿਸਟਲ ਜਿਹੜੇ ਨੇ ਉਹ ਬਰਾਮਦ ਕੀਤੇ ਨੇ ਇਹਨਾਂ ਕੋਲੋਂ।
ਸਰ, ਇਹ ਜਿਹੜੇ ਰਹਿਣ ਵਾਲੇ ਕਿੱਥੋਂ ਦੇ ਸੀਗੇ ਆਰੋਪੀ?
ਇਹ ਤਿੰਨ ਤਾਂ ਫਿਰੋਜ਼ਪੁਰ ਦੇ ਹੀ ਰਹਿਣ ਵਾਲੇ ਨੇ, ਇੱਕ ਫਾਜ਼ਿਲਕਾ ਏਰੀਆ ਦਾ ਰਹਿਣ ਵਾਲਾ ਜੀ।
ਔਰ ਸਰ, ਉਮਰ ਜਿਹੜੀ ਹੈ ਕਿੰਨੀ ਕੁ ਹੋਏਗੀ?
ਇਹ ਯੰਗ ਨੇ ਜੀ, ਬਿਲਕੁਲ ਯੰਗ ਨੇ ਔਰ ਇਹਦੇ ਵਿੱਚ ਜਿਹੜਾ ਇਹਨਾਂ ਦੇ ਇੱਕ ਆਦਮੀ ਜਿਹੜਾ ਮਲੂਕ ਹੈ, ਇਹ ਤੇ 11 ਕਿਲੋ ਦਾ ਪਹਿਲਾਂ ਵੀ ਪਰਚਾ ਦਰਜ ਹੈ।
ਸਰ, ਕੁਝ ਪੈਸੇ ਵੀ
ਸਾਰੇ ਪੁਰਾਣੇ ਇਹਨਾਂ ਦੇ ਮੁਕੱਦਮੇ ਪਹਿਲਾਂ ਵੀ ਹੈਗੇ ਤੇ ਜਾਂ ਕੋਈ ਫਸਟ ਟਾਈਮ ਹੈਗੇ?
ਨਹੀਂ, ਫਸਟ ਟਾਈਮਰ ਵੀ ਹੈ ਜੀ। ਹਾਂਜੀ, ਕੁਝ ਹਾਂ, ਡਰੱਗ ਮਨੀ ਵੀ ਇਹਦੇ 2 ਲੱਖ ਕੁਛ ਹਜ਼ਾਰ ਜਿਹੜਾ ਵਾ, 2 ਲੱਖ 5 ਹਜ਼ਾਰ ਰੁਪਇਆ ਡਰੱਗ ਮਨੀ ਨਾਲ ਮਿਲਿਆ।
ਸਰ, ਪੈਸੇ ਵੀ ਨਾਲ?
ਪਿਸਟਲ ਕਿੰਨੇ?
ਦੋ ਪਿਸਟਲ ਨੇ ਗਲੌਕ।
ਸਰ, ਇਹ ਕੀ ਡਰੋਨ ਹੀ ਆਈ ਲੱਗਦਾ ਹੈ?
ਹਾਂ, ਇਹ ਅਜੇ ਤੱਕ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਲੱਗਦਾ ਡਰੋਨ ਨਾਲ ਹੀ ਆਈ ਹੈ, ਤਾਂ ਪਾਕਿਸਤਾਨੀ ਸਮਗਲਰ ਜਿਹੜੇ ਇਹਨਾਂ ਨਾਲ ਕੰਟੈਕਟ ਵਿੱਚ ਸੀਗੇ।
ਸਰ, ਅਲੱਗ-ਅਲੱਗ ਜੇ ਆਪਾਂ ਗੱਲ ਕਰੀਏ ਏਰੀਏ ਦੇ ਹੈਗੇ ਨੇ, ਕਿਸ ਤਰ੍ਹਾਂ ਨਾਲ ਸੰਪਰਕ ਕਿਵੇਂ ਨੇ, ਕੀ ਕੋਈ?
ਦੇਖੋ, ਤਿੰਨ ਤਾਂ ਫਿਰੋਜ਼ਪੁਰ ਜ਼ਿਲ੍ਹੇ ਦੇ ਨੇ, ਇਹ ਅਰਨੀ ਵਾਲਾ ਦਾ ਹੈਗਾ। ਉਤੋਂ ਸੋ ਕੋਈ ਲੰਬਾ ਡਿਸਟੈਂਸ ਨਹੀਂ ਹੈ, ਆਪਸ ਤਾਲਮੇਲ ਇਹਨਾਂ ਦਾ ਕਿਸੇ ਤਰੀਕੇ ਵੀ ਹੋ ਸਕਦਾ।
ਸਰ, ਕੋਈ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਫਾਰਵਰਡ?
ਬਿਲਕੁਲ ਜੀ, ਬਿਲਕੁਲ, ਅਸੀਂ ਫਰਦਰ ਤਫਤੀਸ਼ ਕਰ ਰਹੇ ਹੈਗੇ ਆ। BSF ਵੀ ਸਾਡੇ ਨਾਲ ਐਸੋਸੀਏਟ ਕਰ ਰਹੀ ਹੈ ਜੇ ਕਿੱਥੋਂ ਕ੍ਰਾਸਿੰਗ ਹੋਈ, ਕਿਵੇਂ ਹੋਈ, ਸਾਰਾ ਕੁਝ ਅਸੀਂ ਦੇਖ ਰਹੇ ਹਾਂ। ਇਸ ਰਿਕਵਰੀ ਵੇਲੇ ਵੀ BSF ਸਾਡੇ ਨਾਲ।